ਇਹ ਗੁਰੂ ਘਰ ਹੈ। ਜੇ ਕੱਲੇ ਗੇੜੇ ਮਾਰ ਕੇ ਮੁੜ ਜਾਓਗੇ ਨਾ, ਤਾਂ ਬਾਬਾ ਜੀ ਕਾ ਠੁੱਲੂ ਹੈ। ਸੇਮ ਕਿਸੇ ਗੁਰਦੁਆਰੇ 'ਚ ਰੋਜ਼ ਜਾ ਕੇ ਮੱਥਾ ਟੇਕ ਕੇ ਬਾਬਾ ਜੀ ਦਾ ਪ੍ਰਸ਼ਾਦ ਲੈ ਕੇ ਮੁੜ ਆਉਣਾ ਤੇ ਗ੍ਰੰਥ ਨੂੰ ਪੜ੍ਹਨਾ ਨਾ, ਕੁਛ ਨਹੀਂ ਮਿਲਣਾ। ਜਿੱਦਾਂ ਬਾਬੇ ਸ਼ਿਵਲਿੰਗ ਤੇ ਜਾ ਕੇ ਦੁੱਧ ਚੜਾ ਦੇਣਾ, ਬਿਲ ਦੇ ਪੱਤੇ ਚੜਾ ਦੇਣਾ ਤੇ ਮੁੜ ਆਉਣਾ, ਕੁਛ ਨਹੀਂ ਮਿਲਣਾ। ਬੱਸ ਲੈ ਕੇ ਯਾਤਰਾ ਤੇ ਜਾਣਾ ਤੇ ਪਿਕਨਿਕ ਨੂੰ ਜਾਣਾ, ਖਾਂਦੇ ਪੀਂਦੇ ਉੱਥੇ 10 ਮਿੰਟ ਦਾ ਡਰਾਮਾ ਕਰਕੇ ਵਾਪਸ ਫਿਰ ਪਿਕਨਿਕ, ਕੁਛ ਨਹੀਂ ਮਿਲਣਾ। ਗੁਰੂ ਦੇ ਦਵਾਰ ਤੇ ਜਾ ਕੇ ਬਾਬਾ ਜੀ ਨਾਲ ਸੈਲਫੀ ਖਿੱਚ ਕੇ ਫੇਸਬੁੱਕ ਤੇ ਪਾ ਕੇ ਫਿਰ ਅਰਦਾਸ 'ਚ ਖੜੇ ਹਾਜ਼ਰੀਆਂ ਕਬੂਲ ਕਰਿਓ, ਨਹੀਂ ਹੋਣੀ। ਠੋਕ ਕੇ ਮਾਰ ਤਾੜੀ। ਇਹ ਦੇਸੀ ਘਿਓ ਹੈ ਜਿਹੜਾ ਆ ਮੇਰੇ ਵਰਗਿਆਂ ਨੇ ਫੜ ਰੱਖਿਆ ਨਾ ਕੰਮ ਵਿੱਚ ਵੀ ਜਾਓ ਤੇ ਡੰਡਕ ਮੰਡਕ ਜੀ ਕਰੋ ਤੇ ਲੱਗੀ ਹਾਜ਼ਰੀ, ਐਦਾਂ ਨਹੀਂ ਲੱਗਦੀ। ਨਾਮ ਜਪਣਾ ਪਊ। ਤੇ ਜਿਹੜੇ ਫਕੀਰਾਂ ਕੋਲੋਂ ਤੁਸੀਂ ਆ ਕੇ ਤੂੜੀ ਦੀਆਂ ਪੰਡਾਂ ਮੰਗਦੇ ਹੋ ਨਾ, ਪਾਸਪੋਰਟ ਲੈ ਲੈ ਕੇ ਆਉਣੇ ਹੋ ਵੀ ਲਵਾਇਓ ਜੀ ਕੈਨੇਡਾ ਦਾ ਵੀਜ਼ਾ, ਉਹ ਫਕੀਰ ਇਹਨਾਂ ਕੰਮਾਂ ਵਾਸਤੇ ਨਹੀਂ ਓਏ। ਜਿਹੜੇ ਆ ਕੇ ਮੁੰਡੇ ਮੰਗਦੇ ਫਿਰਦੇ ਹੋ, ਮੁੰਡਾ ਦੇ ਦਿਓ ਜੀ, ਉਹ ਮੁੰਡੇ ਦੇਣ ਨੂੰ ਨਹੀਂ ਹੈ। ਫਕੀਰ ਦਾ ਤਾਂ ਕੰਮ ਹੀ ਮੇਰੇ ਵਰਗੇ ਭੁੱਲੇ ਨੂੰ ਰਸਤਾ ਦਿਖਾਉਣਾ ਹੈ ਵੀ ਆ ਜਾ, ਮੈਂ ਤਾਂ ਜਪੀ ਜਾਂਦਾ ਪੁੱਤ, ਤੂੰ ਵੀ ਬੈਠ ਆ ਜਾ, ਆ ਜਾ ਰਲ ਕੇ ਜਪੀਏ। ਮੈਂ ਮੇਰੀ ਗੇਜੋ ਬੇਬੇ ਕੋਲੇ ਜਾਊਂਗਾ ਜੇ ਤਾਂ ਪਾਸਪੋਰਟ ਲੈ ਕੇ ਥੋੜਾ ਹੀ ਜਾਊਂਗਾ, ਜਾਂ ਮੈਂ ਇਹ ਥੋੜਾ ਕਹਿਣ ਜਾਊਂਗਾ ਵੀ ਮੇਰੀ ਹੋਰ ਚੜ੍ਹਾਈ ਕਰ ਦੇ। ਮੈਂ ਤਾਂ ਕਹੂੰਗਾ ਆਪਦੇ ਵਰਗਾ ਬਣਾ ਮੈਨੂੰ। ਖਸਮ ਕੋਲੋਂ ਖਸਮ ਮੰਗ ਜੇ ਬੰਦਗੀ ਵਾਲਾ ਹੈ। ਜੇ ਮੇਰੇ ਵਰਗਾ ਡਰਾਮੇਬਾਜ਼ ਆ ਪਾਸੇ ਹੋ ਜਾ। ਪੜ੍ਹ ਕੇ ਵੇਖ ਕਦੇ ਗੁਰਬਾਣੀ, ਪੜ੍ਹ ਕੇ ਵੇਖ ਕਦੇ ਗੁਰਬਾਣੀ, ਮਨੂਆ ਕਦੇ ਨਾ ਡੋਲੇ। ਇੱਥੇ ਮਰਦੇ ਹਾਂ ਆਪਾਂ ਕਿ ਜਦੋਂ Guru Nanak Dev Ji ਦਾ ਦਿਨ ਕੋਈ ਹੋਰ ਮਨਾਉਂਦੇ ਆ, Guru Ravidas Ji ਦਾ ਦਿਨ ਕੋਈ ਹੋਰ ਮਨਾਉਂਦੇ ਆ, ਬਾਬੇ ਨਾਮਦੇਵ ਦਾ ਦਿਨ ਕੋਈ ਹੋਰ ਮਨਾਉਂਦੇ ਆ, ਬਾਬੇ ਕਬੀਰ ਦਾ ਦਿਨ ਕੋਈ ਹੋਰ ਮਨਾਉਂਦੇ ਆ। ਇੱਥੇ ਮਰਦੇ ਆ ਜਦੋਂ ਆਪਦੇ ਆਪਦੇ ਗੁਰੂ ਮੰਨ ਕੇ ਨਗਰ ਕੀਰਤਨ ਕੱਢਦੇ ਆ, ਇੱਥੇ ਮਰਦੇ ਆ। ਰਲ ਕੇ ਕੱਢੋ। ਇੱਕ ਪਿਓ ਦੇ ਪੁੱਤ ਹੋ ਕੇ ਕੱਢੋ, ਸਵਾਦ ਆਜੂ ਬਾਬਿਓ।